ਔਰ ਮੈਂ ਦਾਅਵੇ ਨਾਲ ਕਹਿਣਾ, ਦਾਅਵੇ ਨਾਲ ਕਹਿਣਾ, ਮੇਰੇ ਤੋਂ ਪਹਿਲਾਂ ਇੱਥੇ ਜਿਹੜੇ ਚੀਫ ਮਿਨਿਸਟਰ ਦੀਆਂ ਪਾਵਰਾਂ ਹੰਢਾ ਕੇ ਗਏ ਮਾਝੇ ਦੇ, ਜਿੰਨੀ ਡਿਵੈਲਪਮੈਂਟ ਤਲਵੀਰ ਸਿੰਘ ਗਿੱਲ ਇੰਨਾ ਡੇਢ ਸਾਲ ਦੇ ਵਿੱਚ ਕਰਾ ਦੂਗਾ, ਉਹਨਾਂ ਨੇ ਉਹਨੇ ਦਸ ਸਾਲਾਂ 'ਚ ਨਹੀਂ ਕਰਾਈ। ਉਹਨੇ ਮੇਰਾ ਲੇਖਾ ਜੋਖਾ ਕੱਢ ਕੇ ਵੇਖਿਆ। ਦੇਖੋ, ਅਕਾਲੀ ਦਲ ਵੇਲੇ ਤਾਂ ਮੈਂ ਜਿੱਦਾਂ ਦੱਸਿਆ ਕਿ ਤੇ ਸੀਐਮ ਦੀ ਪਾਵਰ ਸੀ, ਉਦੋਂ ਵੀ ਕਮੀਆਂ ਪੇਸ਼ੀਆਂ ਰਹਿ ਗਈਆਂ ਡਿਵੈਲਪਮੈਂਟ ਪੱਖੋਂ, ਕਿਉਂਕਿ ਉਹ ਲੀਡਰ ਵੱਡੇ ਸੀ, ਉਹਨਾਂ ਥੋੜਾ ਹਲਕੇ ਲਈ ਘੱਟ ਧਿਆਨ ਦਿੱਤਾ, ਸਾਰੇ ਪੰਜਾਬ ਵਾਲੇ ਦੇਣਾ ਚਾਹੁੰਦੇ ਸੀ। ਔਰ ਤੁਹਾਨੂੰ ਵੀ ਪਤਾ, ਮੈਂ ਹੁਣ ਚੰਗਾ ਮਾੜਾ ਕਵਾਂ ਕਿ ਉਸ ਧਿਆਨ ਨੇ ਅੱਜ ਰਿਜ਼ਲਟ ਕੀ ਲਿਆ ਕੇ ਰੱਖ ਦਿੱਤੇ। ਤੇ ਇਹ ਥੋੜੇ ਦਿਨ ਪਹਿਲਾਂ ਹੀ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦਾ ਜਿੱਦਾਂ ਉਦਘਾਟਨ ਕੀਤਾ ਸੀਗਾ, ਤੇ ਮੈਂ ਜਦੋਂ ਸਵੇਰੇ ਉੱਠ ਕੇ ਨਿਊਜ਼ਪੇਪਰ ਪੜ੍ਹਿਆ ਤੇ ਇੱਕ ਸਾਡੇ ਐਮਐਲਏ ਸਾਹਿਬ ਵੱਲੋਂ ਬਿਆਨ ਲੱਗਾ ਸੀ ਜੀ ਬਾਹਰੀ ਬੰਦੇ ਉਦਘਾਟਨ ਕਰ ਰਹੇ ਆ। ਮੈਂ ਅੱਜ ਇਹ ਗੱਲ ਦੱਸਣੀ ਚਾਹਣਾ, ਕਿਉਂਕਿ ਚਲੋ ਸਾਡੇ ਸਤਿਕਾਰਯੋਗ ਭਾਬੀ ਜੀ ਨੇ, ਮੈਂ ਉਹਨਾਂ ਨੂੰ ਗੱਲ ਚਾਹੁੰਦੀ ਦੱਸਣੀ ਚਾਹਣਾ ਕਿ ਮੈਂ ਬਾਹਰੀ ਨਹੀਂ, ਮੈਂ ਤਾਂ ਤੁਹਾਨੂੰ ਆਪਦੇ ਹੱਥੀਂ ਵਿਆਹ ਕੇ ਲਿਆਇਆ। ਇਹ ਹੁਣ ਤੁਸੀਂ ਫੈਸਲਾ ਕਰ ਲਓ, ਤੁਸੀਂ ਜਿੱਥੇ ਆ ਕੇ ਐਮਐਲਏ ਬਣ ਸਕਦੇ ਹੋ ਤੇ ਮੈਂ ਕਿੱਧਰ ਦਾ ਬਾਹਰੀ ਹੋ ਗਿਆ ਭਾਈ। ਇਹ ਮੇਰਾ ਬੜਾ ਲੰਮਾ ਤਜਰਬਾ ਵਾ ਪੋਲਿਟਿਕਸ ਦਾ, ਮੈਂ ਕੋਈ ਨਵਾਂ ਤੇ ਆਇਆ ਨਹੀਂ। ਮੈਂ ਉਹ ਕੰਮ ਕਹਿਣਾ ਹੁੰਦਾ ਕਿ ਜਿਹੜਾ ਮੈਂ ਕੋਈ ਕਰਕੇ ਵਿਖਾ ਦੇਣਾ ਵਾ। ਵੇਖੋ, ਮੇਰੇ ਆ ਭੈਣ ਭਰਾ ਖਲੋਤੇ ਆ, ਇਹ ਕਈ ਵਾਰ ਮੇਰੇ ਕੋਲ ਕੰਮ ਵਾਲੀ ਆਉਂਦੇ, ਜਿਹੜਾ ਮੇਰੇ ਨਹੀਂ ਹੋਣ ਵਾਲਾ ਹੁੰਦਾ, ਮੈਂ ਕਹਿੰਦਾ ਹੁੰਦਾ ਚਾਹ ਪੀਓ ਤੇ ਜਾਓ, ਕੋਈ ਹੋਰ ਕੰਮ ਹੋਇਆ ਤਾਂ ਲੈ ਕੇ ਆ ਜਾਓ। ਜਿੰਨੀਆਂ ਵੀ ਸੜਕਾਂ ਸਾਰੇ ਹਲਕੇ ਦੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਕਿ ਮਜੀਠੇ ਹਲਕੇ ਦੇ ਵਿੱਚ ਇੱਕ ਸੜਕਾਂ ਦਾ ਜਾਲ ਜਿਹੜਾ ਉਹ ਉਹ ਵਿਛਦਾ ਦਿਖੂਗਾ ਕਿ ਇਹ ਹਲਕਾ ਜਿਹੜਾ ਡਿਵੈਲਪਮੈਂਟ ਪੱਖੋਂ ਪਛੜਿਆ ਸੀਗਾ, ਔਰ ਇਹਨੂੰ ਥੋੜੇ ਦਿਨਾਂ ਦੇ ਵਿੱਚ ਫੇਰ ਉਸੇ ਲੀਹ ਦੇ ਉੱਤੇ ਚਾੜ ਦਾਂਗੇ ਤੇ ਲੋਕ ਮਹਿਸੂਸ ਕਰਨਗੇ ਕਿ ਤਲਬੀਰ ਸਿੰਘ ਹਲਕਾ ਇੰਚਾਰਜ ਲੱਗਾ ਸੀ ਤੇ ਇੱਥੋਂ ਦੇ ਕੰਮ ਹੋਇਆ। ਤੋ ਆਪਾਂ ਉਹਨਾਂ ਦੀ ਹੁਣ ਗੱਲ 'ਚ ਨਾ ਪਈਏ, ਜਦੋਂ ਬੰਦਾ ਇਕੱਠਾ ਰਿਹਾ ਹੋਵੇ ਨਾ ਤੇ ਜੇ ਨੁਕਤਾਚੀਨੀ ਕਰੇ, ਅਜੇ ਉਹ ਕਿਤੇ ਨਾ ਕਿਤੇ ਕਰ ਦਿੰਦੇ ਆ। ਮੈਂ ਅੱਜ ਸਾਰੀ ਡਿਟੇਲ ਦੱਸ ਰਿਹਾ ਸੀਗਾ ਕਿ ਤਿੰਨ ਕਰੋੜ ਇਕੱਤੀ ਲੱਖ ਰੁਪਈਆ ਡਿਵੈਲਪਮੈਂਟ ਦਾ, ਇਹ ਸੜਕਾਂ ਤੋਂ ਇਲਾਵਾ ਕੱਲਾ ਜਿੱਥੇ ਆਪ ਆਪਾਂ ਮਜੀਠੇ ਸ਼ਹਿਰ 'ਚ ਖਲੋਤੇ ਆ, ਤਿੰਨ ਕਰੋੜ ਇਕੱਤੀ ਲੱਖ ਦਾ ਮੈਂ ਇੱਥੋਂ ਦਾ ਵੀ ਮਨਜ਼ੂਰ ਕਰਾ ਲਿਆ। ਸੋ ਇਸ ਕਰਕੇ ਮੈਂ ਬਾਹਲੀਆਂ ਗੱਲਾਂ 'ਚ ਨਹੀਂ ਪੈਣਾ, ਉਹ ਵੀ ਆਪਦੇ ਮੂੰਹ ਨਾਲ ਮਹਿਸੂਸ ਕਰਨਗੇ ਕਿ ਤਲਬੀਰ ਸਿੰਘ ਨੇ ਕੰਮ ਕਰਾਇਆ।
ਪਹੁੰਚੇ ਹੀ ਵਿਧਾਨ ਸਭਾ ਹਲਕਾ ਮਜੀਠਾ ਦੇ ਇੰਚਾਰਜ ਤਲਬੀਰ ਸਿੰਘ ਗਿੱਲ ਵੱਲੋਂ ਅੱਜ ਵੱਖ-ਵੱਖ ਜਗ੍ਹਾ ਤੇ ਉਦਘਾਟਨ ਕੀਤੇ ਜਾ ਰਹੇ ਨੇ। ਗਿੱਲ ਸਾਹਿਬ ਨਾਲ ਸਾਡੇ। ਗਿੱਲ ਸਾਹਿਬ, ਕਿਹੜੀ ਕਿਹੜੀ ਜਗ੍ਹਾ ਤੇ ਉਦਘਾਟਨ ਕੀਤੇ ਗਏ ਤੇ ਕਿੰਨੇ ਕੁ ਪ੍ਰੋਜੈਕਟ ਜਿਹੜੇ ਆ, ਕਿੰਨੇ ਕੁ ਪੈਸੇ ਜਿਹੜੇ ਖਰਚ ਰਹੀ ਸਰਕਾਰ ਅੱਜ?
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਬੜਾ ਵਿਸ਼ਾਲ ਦਿਲ ਦੇ ਨਾਲ ਸਾਨੂੰ ਬੜਾ ਖੁੱਲ੍ਹਾ ਗੱਫਾ ਜਿਹੜਾ ਮਜੀਠੇ ਹਲਕੇ ਦੀਆਂ ਸੜਕਾਂ ਵਾਸਤੇ ਦਿੱਤਾ, ਕਿਉਂਕਿ ਮੈਂ ਜਦੋਂ ਹਲਕਾ ਇੰਚਾਰਜ ਲੱਗਾ ਸੀ ਤੇ ਮੈਂ ਉਹਨਾਂ ਨੂੰ ਮਿਲਿਆ ਸੀ ਤੇ ਮੈਂ ਬੇਨਤੀ ਕੀਤੀ ਸੀ ਕਿ ਸਾਡਾ ਜਿਹੜਾ ਹਲਕਾ ਉਹ ਡਿਵੈਲਪਮੈਂਟ ਪੱਖੋਂ ਜਿਹੜਾ ਬਹੁਤ ਪਛੜਿਆ ਵਾ, ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸੀਗਾ ਕਿ ਤੁਸੀਂ ਅਫਸਰ ਸਾਹਿਬਾਨਾਂ ਨੂੰ, ਉਹਨਾਂ ਨੇ ਕਾਲ ਕੀਤੀ ਕਿ ਤੁਸੀਂ ਇਹਨਾਂ ਦੀਆਂ ਪ੍ਰਪੋਜ਼ਲਾਂ ਬਣਾ ਕੇ ਭੇਜੋ, ਜੋ ਵੀ ਡਿਵੈਲਪਮੈਂਟ ਦੇ ਕੰਮ ਹੋਣ ਵਾਲੇ ਨੂੰ ਪ੍ਰਾਇਓਰਟੀ ਤੇ ਕਰਾਓ। ਔਰ ਜਿੰਨੇ ਵੀ ਐਕਸੀਅਨ ਸਾਹਿਬ ਨੇ, ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਐਕਸੀਅਨ ਸਾਹਿਬ ਨੇ, ਮੰਡੀ ਬੋਰਡ ਦੇ ਸੌਰੀ, ਉਹਨਾਂ ਨੇ ਜਿੰਨੀਆਂ ਵੀ ਸੜਕਾਂ ਦਿੱਤੀਆਂ ਸੀਗੀਆਂ, ਉਹ ਸਾਰੀਆਂ ਦੀਆਂ ਸਾਰੀਆਂ ਸੜਕਾਂ ਜਿਹੜੀਆਂ, ਚਾਹੇ ਉਹ ਰਿਪੇਅਰ 'ਚ ਆ, ਚਾਹੇ ਕੁਛ ਨਵੀਆਂ ਬਣਨ ਵਾਲੀਆਂ, ਚਾਹੇ ਕੁਛ ਵਾਇਰਿੰਗ ਹੋਣ ਵਾਲੀਆਂ, ਜਿੱਦਾਂ ਮਤਲਬ ਕੋਈ ਦਸ ਤੋਂ ਬਾਰਾਂ ਵਾ, ਬਾਰਾਂ ਤੋਂ ਅਠਾਰਾਂ ਵਾ, ਉਹ ਸੜਕਾਂ ਸਾਰੀਆਂ ਜਿੰਨੀਆਂ ਵੀ ਜਿਸ ਤਰ੍ਹਾਂ ਵੀ ਅਫਸਰ ਸਾਹਿਬਾਨਾਂ ਨੇ ਪ੍ਰਪੋਜ਼ਲ ਭੇਜੀ ਤੇ ਉਹਨਾਂ ਸਾਰੀਆਂ ਪਾਸ ਕਰਤੀਆਂ। ਮੈਂ ਦੁਬਾਰਾ ਫੇਰ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਮੈਂ ਕੱਲ੍ਹ ਦੇ ਜਿਹੜੇ ਸੜਕਾਂ ਦੇ ਵੱਖ-ਵੱਖ ਪਿੰਡਾਂ ਦੇ ਨੀਂਹ ਪੱਥਰ ਰੱਖ ਰਿਹਾ, ਕੁਛ ਰਿਪੇਅਰ ਆ ਤੇ ਕੁਛ ਨਵੀਆਂ ਜਿਹੜੀਆਂ ਵਾ ਕੱਚੀਆਂ ਤੋਂ ਪੱਕੀਆਂ ਸੜਕਾਂ ਬਣ ਰਹੀਆਂ, ਉਹਨਾਂ ਦੇ ਨੀਂਹ ਪੱਥਰ ਰੱਖੇ ਰੱਖ ਰਹੇ ਹਾਂ। ਔਰ ਉਹਨਾਂ ਦੇ ਨਾਲ ਨਾਲ ਜਿਹੜੀਆਂ ਸਾਡੀਆਂ ਮੰਡੀਆਂ, ਜਿੱਦਾਂ ਸਾਡੀ ਸਭ ਤੋਂ ਵੱਡੀ ਮੰਡੀ ਜਿਹੜੀ ਮੇਰੇ ਹਲਕੇ ਦੀ ਆ ਮਜੀਠਾ ਮੰਡੀ ਆ, ਇੱਕ ਪਾਖਰਪੁਰਾ ਮੰਡੀ, ਇੱਕ ਸੋਹੀਆਂ ਕਲਾਂ ਮੰਡੀ ਆ, ਢੱਡੇ ਮੰਡੀ ਆ। ਔਰ ਜਿੱਥੋਂ ਜਿੱਥੋਂ ਵੀ ਮੈਨੂੰ ਇਹਨਾਂ ਮੰਡੀਆਂ 'ਚੋਂ ਜਿਹੜੀ ਜਿਹੜੇ ਸ਼ੈੱਡ ਦੀ ਡਿਮਾਂਡ ਆਈ ਸੀਗੀ, ਜਿੱਦਾਂ ਅੱਜ ਅਸੀਂ ਮਜੀਠੇ ਦਾਣਾ ਮੰਡੀ ਦਾ ਸ਼ੈੱਡ ਦਾ ਜਿਹੜਾ ਨੀਂਹ ਪੱਥਰ ਰੱਖ ਕੇ ਆਏ ਹਾਂ, ਇੱਕ ਕਰੋੜ ਚਾਲੀ ਲੱਖ ਤੀਹ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਉਹ ਜਿਹੜੇ ਦੋ ਸ਼ੈੱਡ ਆ, ਇੱਕ ਦੋ ਸ਼ੈੱਡ ਜਿਹੜੇ ਉੱਥੇ ਬਣ ਜਾ ਰਹੇ ਮੰਡੀ ਦੇ ਵਿੱਚ। ਔਰ ਆਹ ਜਿਹੜੀ ਸੜਕ ਦਾ ਆਪਾਂ ਨੀਂਹ ਪੱਥਰ ਰੱਖ ਰਹੇ ਹਾਂ, ਇਹ ਵੀ ਹਾਂ ਦਾਦੂਪੁਰੇ ਵਾਲੇ ਦਾ, ਇਹ ਵੀ ਬਾਰਾਂ ਤੋਂ ਅਠਾਰਾਂ ਫੁੱਟ ਆ, ਮੇਰੇ ਹਿਸਾਬ ਨਾਲ ਪੰਜ ਛੇ ਕਿਲੋਮੀਟਰ ਲੰਬਾਈ ਦੀ ਸੜਕ ਆ। ਸੋ ਕਹਿਣ ਤੋਂ ਭਾਵ ਕਿ ਮੈਂ ਅੱਜ ਸਵੇਰੇ ਸਾਰਾ ਹੀ ਲੇਖਾ ਜੋਖਾ ਕੱਢਿਆ ਸੀਗਾ ਕਿ ਮੈਨੂੰ ਜਿੰਨੀਆਂ ਵੀ ਸੜਕਾਂ ਸਾਰੇ ਹਲਕੇ ਦੇ, ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੇਖੋਗੇ ਕਿ ਮਜੀਠੇ ਹਲਕੇ ਦੇ ਵਿੱਚ ਇੱਕ ਸੜਕਾਂ ਦਾ ਜਾਲ ਜਿਹੜਾ ਉਹ ਉਹ ਵਿਛਦਾ ਦਿਖੂਗਾ, ਕਿਉਂਕਿ ਇਹ ਹਲਕਾ ਜਿਹੜਾ ਡਿਵੈਲਪਮੈਂਟ ਪੱਖੋਂ ਪਛੜਿਆ ਸੀਗਾ ਔਰ ਇਹਨੂੰ ਥੋੜ੍ਹੇ ਦਿਨਾਂ ਦੇ ਵਿੱਚ ਫੇਰ ਉਸੇ ਲੀਹ ਦੇ ਉੱਤੇ ਚਾੜ੍ਹ ਦਾਂਗੇ। ਇਹ ਲੋਕ ਮਹਿਸੂਸ ਕਰਨਗੇ ਕਿ ਤਲਬੀਰ ਸਿੰਘ ਹਲਕਾ ਇੰਚਾਰਜ ਲੱਗਾ ਸੀ ਤੇ ਇੱਥੋਂ ਦੇ ਕੰਮ ਹੋਇਆ। ਔਰ ਜਿਹੜੀ ਮੇਨ ਸਾਡੀ ਸੜਕ ਆ, ਜਿਹੜੀ ਸਾਡੀ ਅੰਮ੍ਰਿਤਸਰ ਤੋਂ ਲੈ ਕੇ ਮਜੀਠੇ ਤੱਕ ਡਬਲ ਸੜਕ ਆਉਂਦੀ ਆ, ਤੇਰਾਂ ਕਰੋੜ ਇੱਕੀ ਲੱਖ ਦੀ ਲਾਗਤ ਦੇ ਨਾਲ ਉਹਦਾ ਜਿਹੜਾ ਟੈਂਡਰ ਪਾਸ ਹੋਇਆ ਸੀਗਾ ਉਹ ਖੁੱਲ੍ਹ ਗਿਆ ਔਰ ਉਹ ਕੰਮ ਤੁਸੀਂ ਆਏ ਹੀ ਹੋਣੇ ਆ, ਉਹ ਕੰਮ ਚੱਲ ਰਿਹਾ, ਥੋੜ੍ਹੇ ਦਿਨਾਂ ਤੱਕ ਉਹਦਾ ਵੀ ਜਿਹੜਾ ਨੀਂਹ ਪੱਥਰ ਰੱਖਾਂਗੇ। ਔਰ ਸੈਕਿੰਡ ਜਿਹੜੀ ਸੀਐਮ ਸਾਹਿਬ ਨੇ ਗੱਲ ਕਹੀ ਆ ਕਿ ਜਿਹੜਾ ਵੀ ਠੇਕੇਦਾਰ ਇਹ ਸੜਕ ਬਣਾਊਗਾ ਔਰ ਉਹਦੀ ਪੰਜ ਸਾਲ ਦੀ ਗਰੰਟੀ ਜਿਹੜੀ ਆ ਉਹ ਹੋਊਗੀ, ਔਰ ਵਾਕਿਆ ਹੀ ਐਤਕੀ ਮਹਿਸੂਸ ਕਰਨਗੇ ਲੋਕ ਕਿ ਸੜਕ ਵਾਕਿਆ ਬਣੀ ਆ। ਕੁਝ ਲੇਅਰ ਵੀ ਪੈਂਦੀ ਦਿਖੂਗੀ, ਅੱਗੇ ਵਾਂਗੂ ਨਹੀਂ ਕਿ ਐਵੇਂ ਇੰਚ ਇੰਚ ਡੇਢ ਡੇਢ ਇੰਚ ਉਹ ਅਜੇ ਬਣਾ ਕੇ ਮਗਰੋਂ ਜਾਂਦੇ ਸੀ ਤੇ ਕੋਈ ਟਰੈਕਟਰ ਦੀ ਬ੍ਰੇਕ ਮਾਰਦੇ ਤਾਂ ਸਾਰੀ ਦੀ ਸਾਰੀ ਪੁੱਟੀ ਜਾਂਦੀ ਸੀ। ਐਤਕੀ ਪਤਾ ਲੱਗੂਗਾ ਕਿ ਵਾਕਿਆ ਕੋਈ ਸੜਕਾਂ ਜਿਹੜੀਆਂ ਬਣੀ।
ਗਿੱਲ ਸਾਹਿਬ, ਬਹੁਤ ਸਾਰੇ ਲੀਡਰ ਨੇ ਵਾਅਦੇ ਕਰ ਜਾਂਦੇ ਨੇ, ਮਗਰੋਂ ਫੰਡ ਨਹੀਂ ਮਿਲਦੇ, ਪਰ ਮੈਨੂੰ ਲੱਗਦਾ ਦੋ ਮਹੀਨੇ ਹੋ ਗਏ ਤੁਹਾਨੂੰ ਹਲਕਾ ਇੰਚਾਰਜ ਲੱਗਿਆ ਨੂੰ, ਵੱਧ ਹੋ ਗਏ ਨੇ, ਪਰ ਤੂੰ ਦੋ ਐਲਾਨ ਕੀਤੇ ਸੀ ਵੀ ਮੈਂ ਆਹ ਸੜਕਾਂ ਬਣਾ ਦਿਆਂਗਾ, ਲੱਗਦਾ ਕਿ ਉਹ ਦੋ ਢਾਈਆਂ ਮਹੀਨਿਆਂ 'ਚ ਲੋਕਾਂ ਦੀ ਜਿਹੜੀ ਆਸ ਉਹ ਪੂਰੀ ਹੁੰਦੀ ਨਜ਼ਰ ਆ ਰਹੀ ਹੈ।
ਦੇਖੋ ਗੱਲ ਇਹ ਆ ਨਾ, ਇਹ ਮੇਰਾ ਬੜਾ ਲੰਮਾ ਤਜਰਬਾ ਵਾ ਪੋਲਿਟਿਕਸ ਦਾ, ਮੈਂ ਕੋਈ ਨਵਾਂ ਤੇ ਆਇਆ ਨਹੀਂ। ਮੈਂ ਉਹ ਕੰਮ ਕਹਿਣਾ ਹੁੰਦਾ ਕਿ ਜਿਹੜਾ ਮੈਂ ਕੋਈ ਕਰਕੇ ਵਿਖਾ ਦੇਣਾ ਵਾ। ਵੇਖੋ ਮੇਰੇ ਆ ਭੈਣ ਭਰਾ ਖਲੋਤੇ ਆ, ਇਹ ਕਈ ਵਾਰ ਮੇਰੇ ਕੋਲ ਕੰਮ ਵਾਲੀ ਆਉਂਦੇ, ਜਿਹੜਾ ਮੇਰੇ ਨਹੀਂ ਹੋਣ ਵਾਲਾ ਹੁੰਦਾ ਮੈਂ ਕਹਿੰਦਾ ਹੁੰਦਾ ਚਾਹ ਪੀਓ ਤੇ ਜਾਓ, ਕੋਈ ਹੋਰ ਕੰਮ ਹੋਇਆ ਤਾਂ ਲੈ ਕੇ ਆ ਜਾਓ, ਇਹ ਕੰਮ ਆਪਣੇ ਕੋਲ ਨਹੀਂ ਹੋਣਾ। ਚਲੋ ਬੜੇ ਫਖਰ ਦੇ ਨਾਲ ਕਹਿੰਦੇ ਆ ਕਿ ਵੈਸੇ ਤੇ ਕੋਈ ਕੰਮ ਨਹੀਂ ਅੜਨ ਦਈਦਾ, ਕਿਉਂਕਿ ਸੱਚ ਸੱਚ ਦੀ ਲੜਾਈ ਅਸੀਂ ਸ਼ੁਰੂ ਤੋਂ ਲੜਦੇ ਆਏ ਆ ਔਰ ਲੜਾਂਗੇ। ਔਰ ਪਹਿਲੀ ਗੱਲ ਇਹ ਜਿਹੜਾ ਪ੍ਰਸ਼ਾਸਨ ਹੈ ਸਰਕਾਰ ਦਾ, ਮੈਂ ਮੈਂ ਕਹਿ ਦੇਵਾਂ ਸੀਨੀਅਰ ਅਫਸਰ ਵੀ ਆ, ਜਿੱਥੇ ਸੱਚੀ ਗੱਲ ਹੋਵੇ ਉੱਥੇ ਉਹ ਸਾਨੂੰ ਵੈਸੇ ਵੀ ਮਨਾ ਨਹੀਂ ਕਰਦੇ। ਸਾਨੂੰ ਅੱਜ ਤੱਕ ਕਿਤੇ ਟੱਚਵੁੱਡ ਕਿਤੇ ਆ ਨਾ ਜਾਵੇ ਨੌਬਤ, ਵੈਸੇ ਅਜੇ ਤੱਕ ਕੋਈ ਇਹੋ ਜਿਹੀ ਨੌਬਤ ਆਈ ਨਹੀਂ, ਤੇ ਬਟ ਜੇ ਕਿਤੇ ਆ ਵੀ ਜਾਵੇ ਸੀਨੀਅਰ ਲੀਡਰਸ਼ਿਪ ਦੇ ਧਿਆਨ ਦੇ ਵਿੱਚ ਲਿਆ ਕੇ ਕੰਮ ਕਰਾ ਲਈਦੇ। ਔਰ ਮੈਂ ਦਾਅਵੇ ਨਾਲ ਕਹਿਣਾ, ਦਾਅਵੇ ਨਾਲ ਕਹਿਣਾ, ਮੇਰੇ ਤੋਂ ਪਹਿਲਾਂ ਇੱਥੇ ਜਿਹੜੇ ਚੀਫ ਮਿਨਿਸਟਰ ਦੀਆਂ ਪਾਵਰਾਂ ਹੰਢਾ ਕੇ ਗਏ ਮਾਝੇ ਦੇ, ਜਿੰਨੀ ਡਿਵੈਲਪਮੈਂਟ ਤਲਬੀਰ ਸਿੰਘ ਗਿੱਲ ਇੰਨਾ ਡੇਢ ਸਾਲ ਦੇ ਵਿੱਚ ਕਰਾ ਦੂਗਾ, ਉਹਨਾਂ ਨੇ ਉਹਨੇ ਦਸਾਂ ਸਾਲਾਂ 'ਚ ਨਹੀਂ ਕਰਾਈ, ਉਹਨੇ ਮੇਰਾ ਲੇਖਾ ਜੋਖਾ ਕੱਢ ਕੇ ਵੇਖ।
ਗਿੱਲ ਸਾਹਿਬ ਉੱਥੇ
ਸੋ ਨਿਹਾਲ।
ਉੱਥੇ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਉਹਨਾਂ ਦੀ ਗੱਲ ਕੀਤੀ ਆ, ਪਰ ਸ਼ੈੱਡ ਦੀ ਬਹੁਤ ਸਾਰੇ ਸਮੇਂ ਤੋਂ ਮੰਗ ਸੀ ਵੀ ਸ਼ੈੱਡ ਬਣਾਇਆ ਜਾਵੇ, ਕਿਸਾਨ ਵੀਰ ਤੰਗ ਸੀ, ਝੋਨਾ ਕਣਕ ਖਰਾਬ ਹੋ ਜਾਂਦੀ ਸੀ, ਤੇ ਉਹਨਾਂ ਨੂੰ ਨਜ਼ਰ ਨਹੀਂ ਆਇਆ ਜਿਹੜਾ ਆਮ ਆਦਮੀ ਪਾਰਟੀ ਨੂੰ ਜਾਂ ਤਲਬੀਰ ਸਿੰਘ ਗਿੱਲ ਨੂੰ ਨਜ਼ਰ ਆ ਗਿਆ ਹੈ।
ਜੀ। ਦੇਖੋ, ਅਕਾਲੀ ਦਲ ਵੇਲੇ ਤੇ ਮੈਂ ਜਿੱਦਾਂ ਦੱਸਿਆ ਕਿ ਤੇ ਸੀਐਮ ਦੀ ਪਾਵਰ ਸੀ, ਉਦੋਂ ਵੀ ਕਮੀਆਂ ਪੇਸ਼ੀਆਂ ਰਹਿ ਗਈਆਂ ਡਿਵੈਲਪਮੈਂਟ ਪੱਖੋਂ, ਕਿਉਂਕਿ ਉਹ ਲੀਡਰ ਵੱਡੇ ਸੀ, ਉਹਨਾਂ ਥੋੜਾ ਹਲਕੇ ਲਈ ਘੱਟ ਧਿਆਨ ਦਿੱਤਾ, ਸਾਰੇ ਪੰਜਾਬ ਵਾਲੇ ਦੇਣਾ ਚਾਹੁੰਦੇ ਸੀ। ਔਰ ਤੁਹਾਨੂੰ ਵੀ ਪਤਾ, ਮੈਂ ਹੁਣ ਚੰਗਾ ਮਾੜਾ ਕਵਾਂ ਕਿ ਉਸ ਧਿਆਨ ਨੇ ਅੱਜ ਰਿਜ਼ਲਟ ਕੀ ਲਿਆ ਕੇ ਰੱਖ ਦਿੱਤੇ। ਸੋ ਆਪਾਂ ਉਹਨਾਂ ਦੀ ਹੁਣ ਗੱਲ 'ਚ ਨਾ ਪਈਏ, ਜਦੋਂ ਬੰਦਾ ਇਕੱਠਾ ਰਿਹਾ ਹੋਵੇ ਨਾ ਤੇ ਜੇ ਨੁਕਤਾਚੀਨੀ ਕਰੇ, ਅਜੇ ਉਹ ਕਿਤੇ ਨਾ ਕਿਤੇ ਕਰ ਦਿੰਦੇ ਆ। ਮੈਂ ਅੱਜ ਸਾਰੀ ਡਿਟੇਲ ਦੱਸ ਰਿਹਾ ਸੀਗਾ ਕਿ ਤਿੰਨ ਕਰੋੜ ਇਕੱਤੀ ਲੱਖ ਰੁਪਈਆ ਡਿਵੈਲਪਮੈਂਟ ਦਾ, ਇਹ ਸੜਕਾਂ ਤੋਂ ਇਲਾਵਾ ਕੱਲਾ ਜਿੱਥੇ ਆਪ ਆਪਾਂ ਮਜੀਠੇ ਸ਼ਹਿਰ 'ਚ ਖਲੋਤੇ ਆ, ਤਿੰਨ ਕਰੋੜ ਇਕੱਤੀ ਲੱਖ ਦਾ ਮੈਂ ਇੱਥੋਂ ਦਾ ਵੀ ਮਨਜ਼ੂਰ ਕਰਾ ਲਿਆ ਆ। ਤੇ ਇਹ ਥੋੜੇ ਦਿਨ ਪਹਿਲਾਂ ਹੀ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦਾ ਜਿਹੜਾ ਉਦਘਾਟਨ ਕੀਤਾ ਸੀਗਾ, ਤੇ ਮੈਂ ਜਦੋਂ ਸਵੇਰੇ ਉੱਠ ਕੇ ਨਿਊਜ਼ਪੇਪਰ ਪੜ੍ਹਿਆ ਤੇ ਇੱਕ ਸਾਡੇ ਐਮਐਲਏ ਸਾਹਿਬ ਵੱਲੋਂ ਬਿਆਨ ਲੱਗਾ ਸੀ ਜੀ ਬਾਹਰੀ ਬੰਦੇ ਉਦਘਾਟਨ ਕਰ ਰਹੇ ਆ। ਮੈਂ ਅੱਜ ਇਹ ਗੱਲ ਦੱਸਣੀ ਚਾਹਣਾ, ਕਿਉਂਕਿ ਚਲੋ ਸਾਡੇ ਸਤਿਕਾਰਯੋਗ ਭਾਬੀ ਜੀ ਨੇ, ਮੈਂ ਉਹਨਾਂ ਨੂੰ ਗੱਲ ਚਾਹੁੰਦੀ ਚਾਹੁੰ ਦੱਸਣੀ ਚਾਹਣਾ ਕਿ ਮੈਂ ਬਾਹਰੀ ਨਹੀਂ, ਮੈਂ ਤਾਂ ਤੁਹਾਨੂੰ ਆਪਦੇ ਹੱਥੀਂ ਵਿਆਹ ਕੇ ਲਿਆਇਆ। ਇਹ ਹੁਣ ਤੁਸੀਂ ਫੈਸਲਾ ਕਰ ਲਓ, ਤੁਸੀਂ ਜੇ ਇੱਥੇ ਆ ਕੇ ਐਮਐਲਏ ਬਣ ਸਕਦੇ ਹੋ ਤੇ ਮੈਂ ਕਿੱਧਰ ਦਾ ਬਾਹਰੀ ਹੋ ਗਿਆ ਭਾਈ। ਸੋ ਇਸ ਕਰਕੇ ਮੈਂ ਬਾਹਲੀਆਂ ਗੱਲਾਂ 'ਚ ਨਹੀਂ ਪੈਣਾ, ਉਹ ਵੀ ਆਪਦੇ ਮੂੰਹ ਨਾਲ ਮਹਿਸੂਸ ਕਰਨਗੇ ਕਿ ਤਲਬੀਰ ਸਿੰਘ ਨੇ ਕੰਮ ਕਰਾਇਆ।
ਸੋ ਧੰਨਵਾਦ। ਇਹ ਸਨ ਵਿਧਾਨ ਸਭਾ ਹਲਕਾ ਮਜੀਠਾ ਤੋਂ ਇੰਚਾਰਜ ਤਲਬੀਰ ਸਿੰਘ ਗਿੱਲ, ਜਿਨ੍ਹਾਂ ਵੱਲੋਂ ਅੱਜ ਵੱਖ-ਵੱਖ ਜਗ੍ਹਾ ਤੇ ਉਦਘਾਟਨ ਜਿਹੜੇ ਉਹ ਕੀਤੇ ਜਾ ਰਹੇ, ਜਿਨ੍ਹਾਂ ਦਾ ਕਹਿਣਾ ਕਿ ਮੈਂ ਡੇਢ ਸਾਲ ਦੇ ਵਿੱਚ ਉਨੇ ਕੰਮ ਕਰਾਂਗਾ ਜਿੰਨੇ ਪਿਛਲੇ ਅਕਾਲੀ ਦਲ ਸਰਕਾਰ ਦੇ ਵਿੱਚ ਕੰਮ ਨਹੀਂ ਕੀਤੇ ਗਏ, ਉਹ ਸਾਰੇ ਕੰਮ ਕਰਾਂਗਾ ਤੇ ਲੋਕਾਂ ਦਾ ਦਿਲ ਜਿੱਤਣ ਵਿੱਚ ਕਾਮਯਾਬ ਵੀ ਹੋਵਾਂਗਾ।